ਤੁਸੀਂ ਵੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਅਸੀਂ ਉਸ ਰੋਡ ਤੇ ਖੜੇ ਹਾਂ ਜਿਹੜਾ ਕਿ ਰੋਡ kharar ਦੇ ਮੇਨ ਬਾਜ਼ਾਰ ਵੱਲ ਦੀ ਜਾਂਦਾ ਹੈ ਤੇ ਤੁਸੀਂ ਵੇਖ ਸਕਦੇ ਹੋ ਇਸ ਰੋਡ ਤੇ ਹੀ ਮੋੜ ਤੇ ਜਿਹੜੇ ਨੇ ਕੂੜੇ ਦੇ ਡੰਪ ਰੱਖੇ ਹੋਏ ਨੇ ਤੇ ਨਾਲ ਹੀ ਥੋੜੀ ਜਿਹੀ ਦੂਰੀ ਤੇ ਰਾਮਲੀਲਾ ਜਿਹੜੀ ਕਿ ਭਰੀ ਜਾਂਦੀ ਹੈ ਸ਼ਾਮ ਨੂੰ, ਤੇ ਜਿਹੜੇ ਸ਼ਰਧਾਲੂ ਇੱਥੇ ਆਉਂਦੇ ਨੇ, ਭਗਤ ਆਉਂਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਇਸ ਚੀਜ਼ ਦੀ। ਜਦੋਂ ਹਵਾ ਉੱਧਰ ਦੀ ਹੁੰਦੀ ਹੈ ਤਾਂ ਸਾਰੀ ਜਿਹੜੀ ਕੂੜੇ ਦੀ ਸਮੈਲ ਹੈ ਉਸ ਸਾਈਡ ਜਾਂਦੀ ਹੈ। ਪਹਿਲਾਂ ਜਿਹੜੇ ਇਹ ਡੰਪ ਸੀਗੇ ਪਿੱਛੇ ਰੱਖੇ ਹੋਏ ਸੀਗੇ ਸਿਟੀ ਥਾਣੇ ਦੇ ਕੋਲ, ਤੇ ਉਸ ਤੋਂ ਬਾਅਦ ਜਿਹੜਾ ਕਿ ਰਾਮਲੀਲਾ ਜਿੱਥੇ ਭਰੀ ਜਾਂਦੀ ਹੈ ਉੱਥੇ ਰੱਖੇ ਗਏ ਤੇ ਹੁਣ ਥੋੜ੍ਹੀ ਜਿਹੀ ਦੂਰੀ ਤੇ ਇੱਥੇ ਰੱਖੇ ਗਏ ਨੇ, ਜਿਹੜਾ ਕਿ ਬਹੁਤ ਗਲਤ ਗੱਲ ਹੈ। ਸਭ ਤੋਂ ਪਹਿਲਾਂ ਜਿਹੜੇ ਕਿ ਇਹ ਡੰਪ ਚੱਕੇ ਜਾਣੇ ਚਾਹੀਦੇ ਸੀ ਜਦੋਂ ਰਾਮਲੀਲਾ ਸ਼ੁਰੂ ਹੋਣੀ ਸੀ, ਤੇ ਇਹ ਹਲੇ ਤੱਕ ਜਿਹੜੇ ਕਿ ਚੱਕੇ ਨਹੀਂ ਗਏ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਇੱਕ ਗੇਟ ਵੀ ਤੁਸੀਂ ਵੇਖ ਸਕਦੇ ਹੋ, ਭਗਵਾਨ ਮਹਾਵੀਰ ਸਵਾਮੀ ਜੀ ਦਾ ਜਿਹੜਾ ਇਹ ਗੇਟ ਬਣਾਇਆ ਗਿਆ ਹੈ ਤੇ ਗੇਟ ਦੇ ਬਿਲਕੁਲ ਹੀ ਨਾਲ ਜਿਹੜੇ ਕੂੜੇ ਦੇ ਡੰਪ ਤੁਸੀਂ ਵੇਖ ਸਕਦੇ ਹੋ ਜਿਹੜੇ ਇੱਥੇ ਪਏ ਨੇ। ਤੁਸੀਂ ਵੇਖ ਸਕਦੇ ਹੋ ਕਿ ਇਸੀ ਰੋਡ ਤੇ ਥੋੜੀ ਜਿਹੀ ਦੂਰੀ ਤੇ ਜਿਹੜਾ ਕਿ ਸਿਵਲ ਪਸ਼ੂ ਹਸਪਤਾਲ ਵੀ ਇੱਥੇ ਬਣਿਆ ਹੋਇਆ ਹੈ ਅਤੇ ਨਾਲ ਹੀ ਇੱਧਰਲੇ ਪਾਸੇ ਕ੍ਰਿਸਚਨ ਸਕੂਲ ਹੈ ਤੇ ਨਾਲ ਹੀ ਥੋੜੀ ਜਿਹੀ ਦੂਰੀ ਤੇ ਜਾ ਕੇ ਇਸ ਸਾਈਡ C I A staff ਵੀ ਹੈ ਤੇ ਨਾਲ ਹੀ ਰਾਮਲੀਲਾ ਜਿਹੜੀ ਸ਼ਾਮ ਨੂੰ ਇੱਥੇ ਭਰੀ ਜਾਂਦੀ ਹੈ ਤੇ ਥੋੜਾ ਜਿਹਾ ਅੱਗੇ ਜਾ ਕੇ ਸਿਟੀ ਥਾਣਾ ਵੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਤੋਂ ਪਹਿਲੇ ਇਹ ਜਿਹੜੇ ਕੂੜੇ ਦੇ ਡੰਪ ਚੱਕੇ ਜਾਣੇ ਚਾਹੀਦੇ ਸੀ, ਲੇਕਿਨ ਇਸ ਤੋਂ ਵੱਡੀ ਗੱਲ ਜਿਹੜੀ ਇੱਕ ਹੋਰ ਹੈ ਉਹ ਤੁਹਾਨੂੰ ਅਸੀਂ ਦੱਸਦੇ ਹਾਂ ਥੋੜੀ ਜਿਹੀ ਦੂਰੀ ਤੇ ਜਾ ਕੇ। ਦੱਸ ਦਈਏ ਕਿ ਕੂੜੇ ਦੇ ਡੰਪ ਜਿਹੜੇ ਨੇ ਪਹਿਲ ਦੇ ਆਧਾਰ ਤੇ ਜਿਹੜੇ ਚੱਕੇ ਜਾਣੇ ਚਾਹੀਦੇ ਸੀ ਉਹ ਤਾਂ ਨਹੀਂ ਕੀਤੇ ਗਏ, ਲੇਕਿਨ ਜਿਹੜਾ ਕਿ ਪਹਿਲ ਦੇ ਆਧਾਰ ਤੇ ਕੰਮ ਕੀਤਾ ਗਿਆ ਹੈ ਉਹ ਇਹ ਹੈ ਕਿ ਹਰਿਆ ਭਰਿਆ ਪੇੜ ਇੱਥੇ ਹੁੰਦਾ ਸੀ ਉਹ ਵੱਢ ਦਿੱਤਾ ਗਿਆ ਹੈ। ਉਸ ਤੋਂ ਬਾਅਦ ਜਿਹੜਾ ਕਿ ਇੱਥੇ ਹੁਣ ਟਾਈਲਾਂ ਲਗਾ ਦਿੱਤੀਆਂ ਗਈਆਂ ਨੇ। ਦਿਖਾ ਦਿੰਦੇ ਹਾਂ ਤੁਹਾਨੂੰ ਕਿ ਇਹ ਜਿਹੜੀਆਂ ਟਾਈਲਾਂ ਨੇ ਇਹ ਉੱਥੇ ਲਗਾ ਦਿੱਤੀਆਂ ਗਈਆਂ ਨੇ। ਇਸ ਤੋਂ ਪਹਿਲੇ ਕਿ ਹਰਿਆ ਭਰਿਆ ਪੇੜ ਇੱਥੇ ਸੀਗਾ, ਤੁਸੀਂ ਵੇਖ ਸਕਦੇ ਹੋ, ਨਾਲ ਇਸ ਦੀ ਫੁਟੇਜ ਵੀ ਅਸੀਂ ਦਿਖਾ ਰਹੇ ਹਾਂ ਜਿਹੜਾ ਇੱਥੇ ਹਰਿਆ ਭਰਿਆ ਪੇੜ ਹੁੰਦਾ ਸੀ। ਸੈਂਟਰ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਕਿ ਏਕ ਪੇੜ ਮਾਂ ਕੇ ਨਾਮ। ਹਰ ਸ਼ਹਿਰ ਦੇ ਵਿੱਚ ਜਿਹੜੇ ਪੋਸਟਰ ਲਗਾਏ ਗਏ ਨੇ ਕਿ ਪੇੜਾਂ ਦੀ ਸੰਭਾਲ ਕਰੋ, ਪੇੜਾਂ ਨੂੰ ਲਗਾਓ, ਪੇੜਾਂ ਨੂੰ ਕੱਟੋ ਨਾ, ਲੇਕਿਨ ਤੁਸੀਂ ਇੱਥੇ ਹਾਲ ਦੇਖ ਸਕਦੇ ਹੋ kharar ਦੇ ਵਿੱਚ ਜਿਹੜਾ ਕਿ ਹਰਿਆ ਭਰਿਆ ਪੇੜ ਜਿਹੜਾ ਕਿ ਵੱਢਿਆ ਗਿਆ ਹੈ ਤੇ ਬਾਅਦ ਦੇ ਵਿੱਚ ਟਾਈਲਾਂ ਲਗਾ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਇਨਫੋਰਮੇਸ਼ਨ ਇਹ ਵੀ ਮਿਲ ਰਹੀ ਹੈ ਕਿ ਇਸ ਤੇ ਅੱਗੇ ਇੱਕ ਹੋਰ ਪੇੜ ਸੀ, ਉਹ ਵੀ ਵੱਢਿਆ ਗਿਆ, ਯਾਨੀ ਕਿ ਇੱਥੇ ਦੋ ਪੇੜ ਜਿਹੜੇ ਹਰੇ ਭਰੇ ਸੀਗੇ ਉਹਨਾਂ ਨੂੰ ਵੱਢ ਦਿੱਤਾ ਗਿਆ ਹੈ।
ਜੀ, ਮੇਰਾ ਨਾਮ ਮਨੀਸ਼ ਟੌਂਕ ਹੈ ਔਰ ਮੈਂ ਸੋਸ਼ਲ ਐਕਟਿਵਿਸਟ ਹਾਂ ਇੱਥੇ ਤੋਂ, kharar ਤੋਂ। ਤੇ ਕੁਝ ਸਮਾਜਿਕ ਬੁਰਾਈਆਂ ਦੇ ਅਗੇਂਸਟ ਔਰ ਇਸ ਤੋਂ ਇਲਾਵਾ ਹੋਰ ਜੋ ਸਮਾਜਿਕ ਤੌਰ 'ਤੇ ਐਕਟੀਵਿਟੀ ਚੱਲਦੀ ਹੈ, ਉਹਨਾਂ ਦੇ ਵਿੱਚ ਮੈਂ ਆਪਣੇ ਪੱਧਰ ਤੋਂ ਕੋਸ਼ਿਸ਼ ਕਰਦਾ ਵੀ ਉਹਨਾਂ ਨੂੰ ਰਿਮੂਵ ਕਰਿਆ ਜਾਵੇ। ਤਾਂ ਹੁਣ ਮੇਰੇ ਕੋਲ ਕੁਝ ਇਨਫੋਰਮੇਸ਼ਨ ਆਈ ਸੀਗੀ, ਕੁਝ ਫੋਟੋਗ੍ਰਾਫਸ ਆਏ ਸੀਗੇ ਵੀ ਜਿਹੜੀ ਕਿ ਇਸ ਚੌਂਕ ਦੇ ਵਿੱਚ, ਜਿੱਥੇ ਕਿ C I A staff ਨੇੜੇ ਹੈਗਾ ਔਰ ਥਾਣਾ ਸਿਟੀ ਵੀ ਨੇੜੇ ਹੈ, ਇਹ ਆਪਣੇ ਰਾਮਲੀਲਾ ਵੀ ਇੱਥੇ ਹੀ ਭਰਦੀ ਹੈਗੀ ਆ, ਉਹਦੇ ਵਿੱਚ ਇੱਕ ਨਿੰਮ ਦਾ ਪੇੜ ਸੀਗਾ ਜਿਹਦੇ 'ਚ ਆਪਾਂ ਦਿਖਾਇਆ ਗਿਆ ਹੈਗਾ ਇਹ, ਤਾਂ ਉਹਨੂੰ ਕਟਵਾ ਕੇ ਰਾਤੋਂ ਰਾਤ ਉਹਦੇ ਵਿੱਚ ਟਾਈਲਾਂ ਲਵਾ ਦਿੱਤੀ ਗਈਆਂ ਹੈਗੀਆਂ। ਪਹਿਲਾਂ ਉਸ ਪੇੜ ਨੂੰ ਛੰਗਵਾਇਆ ਗਿਆ, ਉਸ ਤੋਂ ਬਾਅਦ ਕੁਝ ਟਾਈਮ ਬਾਅਦ ਉਸ ਨੂੰ ਜੜ੍ਹ ਤੋਂ ਹੀ ਵਢਵਾ ਕੇ ਉਹਦੇ ਬਾਅਦ ਟਾਈਲਾਂ ਲਗਵਾ ਦਿੱਤੀਆਂ ਗਈਆਂ। ਮੇਰਾ ਕਹਿਣਾ ਇਹ ਹੈਗਾ, ਇਹਦੇ ਵਿੱਚ ਮੈਨੂੰ ਜਿਹੜੀ ਇਨਫੋਰਮੇਸ਼ਨ ਆਈ ਹੈ ਉਹਦੇ ਵਿੱਚ ਦੋ ਜੋ ਕਾਉਂਸਲਰਾਂ ਦਾ ਵੀ ਜ਼ਿਕਰ ਹੈ, ਜਿਹੜੀ ਇਨਫੋਰਮੇਸ਼ਨ ਆਈ ਹੈ ਵੀ ਉਹਨਾਂ ਦੀ ਮਿਲੀ ਭੁਗਤ ਨਾਲ ਔਰ ਨਗਰ ਕੌਂਸਲ ਦੀ ਮਿਲੀ ਭੁਗਤ ਨਾਲ ਇਹ ਹੋਇਆ। ਇਸ ਤੋਂ ਇਲਾਵਾ ਮੈਂ ਦੇਖਣ ਮੈਂ ਦੇਖ ਰਿਹਾ ਵੀ ਇੱਥੇ ਨਗ C I A staff ਵੀ ਹੈ ਔਰ ਥਾਣਾ ਸਿਟੀ kharar ਵੀ ਹੈ। ਹੈਰਾਨਗੀ ਦੀ ਗੱਲ ਇਹ ਹੈ ਵੀ ਉਹ ਹਰਿਆ ਭਰਿਆ ਪੇੜ ਉਹ ਇੱਥੋਂ ਤੋਂ ਕਿਵੇਂ ਗਾਇਬ ਹੋ ਗਿਆ, ਉਹ ਕਿਵੇਂ ਕਟਾਈ ਕਟਿਆ ਗਿਆ ਉਹ। ਜਸਟ ਮੈਂ ਤਾਂ ਹੁਣ ਇਸ ਤੋਂ ਇਲਾਵਾ ਮੈਂ ਐਸਡੀਐਮ ਸਾਹਿਬ ਨੂੰ ਕੰਪਲੇਂਟ ਵੀ ਕਰੀ ਹੈ ਇਸ ਸੰਬੰਧ ਵਿੱਚ, ਤਾਂ ਉਹਨਾਂ ਤੋਂ ਸਖਤ ਕਾਰਵਾਈ ਦੀ ਮੈਂ ਮੰਗ ਵੀ ਕਰੀ ਹੈਗੀ ਜਿਨ੍ਹਾਂ ਨੇ ਇਹ ਕੰਮ ਕਰਿਆ ਹੈਗਾ।
ਇਸ ਤੋਂ ਇਲਾਵਾ ਹੋਰ ਕਿਹਨੂੰ ਕੰਪਲੇਂਟ ਕੀਤੀ ਤੁਸੀਂ ਨੇ?
ਤਾਂ ਫਿਲਹਾਲ ਇਸ ਤੋਂ ਇਲਾਵਾ ਮੈਂ ਐਸਡੀਐਮ ਸਾਹਿਬ ਤੋਂ ਹੀ ਮੈਨੂੰ ਭਰੋਸਾ ਦਿਵਾਇਆ ਗਿਆ ਹੈਗਾ, ਜੇ ਜ਼ਰੂਰਤ ਪਈ ਤਾਂ ਫਿਰ ਮੈਂ ਗ੍ਰੀਨ ਟ੍ਰਿਬਿਊਨਲ ਨੂੰ ਵੀ ਮੈਂ ਕੰਪਲੇਂਟ ਕਰੂੰਗਾ ਤਾਂ ਜੋ ਇਸ ਚੀਜ਼ ਤੋਂ ਅੱਗੇ ਵਾਸਤੇ ਰੋਕ ਲਾਈ ਜਾਵੇ।
ਅੱਛਾ, ਕੀ ਇਸ ਬਾਰੇ ਪਤਾ ਲੱਗਿਆ ਕਿ ਜਿਨ੍ਹਾਂ ਨੇ ਇਹ ਪੇੜ ਕਟਵਾਇਆ ਹੈ ਉਹਨਾਂ ਨੇ ਕੋਈ ਇਨਫੋਰਮੇਸ਼ਨ ਲਿੱਤੀ ਜਾਂ ਫਿਰ ਕੁਝ?
ਨਹੀਂ, ਇਸ ਸੰਬੰਧ ਵਿੱਚ ਮੇਰੀ ਏਐਮਈ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀ, ਜਿਹੜਾ ਨਗਰ ਕੌਂਸਲ ਦੇ ਵਿੱਚ ਹੈਗੇ ਆ, ਉਹਨਾਂ ਵੱਲੋਂ ਵੀ ਮੇਰੇ ਕੋਲ ਪੁੱਛਿਆ ਗਿਆ ਵੀ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਕੋਈ ਆਪਣੇ ਕੋਲ ਜਾਂ ਕੋਈ ਪਰਮਿਸ਼ਨ ਵਗੈਰਾ ਦਿੱਤੀ ਗਈ ਹੈਗੀ ਹੈ। ਉਹਨਾਂ ਕੋਲੋਂ ਸਾਫ਼ ਮਨਾ ਕਰ ਦਿੱਤਾ ਗਿਆ ਵੀ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਤੇ ਇਸ ਤੋਂ ਇਲਾਵਾ ਮੇਰੀ ਫਿਰ ਵਨ ਵਿਭਾਗ ਨਾਲ ਵੀ ਮੇਰੀ ਗੱਲ ਹੋਈ ਹੈ, ਉਹਨਾਂ ਵੱਲੋਂ ਵੀ ਕਹੀ ਗਿਆ ਵੀ ਸਾਡੀ ਜਗ੍ਹਾ ਨਹੀਂ ਹੈਗੀ ਇਹ, ਇਹ ਨਗਰ ਕੌਂਸਲ ਦੀ ਜਗ੍ਹਾ ਹੈਗੀ ਹੈ, ਵੀ ਜ਼ਿੰਮੇਵਾਰੀ ਦੇ ਉਹੀ ਹੈਗੇ ਆ, ਵੀ ਸਾਡੇ ਵੱਲੋਂ ਕੋਈ ਵੀ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਇਸ ਤੋਂ ਇਲਾਵਾ ਮੇਰੀ ਐਸਡੀਐਮ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀਗੀ, ਮੈਂ ਕਿਹਾ ਸਰ ਤੁਹਾਡੇ ਬਾਰੇ ਤੁਹਾਨੂੰ ਕੋਈ ਨੋਟਿਸ ਹੋਵੇ ਇਸ ਬਾਰੇ ਕੋਈ ਪਰਮਿਸ਼ਨ ਦਾ, ਕਹਿੰਦੇ ਵੀ ਉਹਨਾਂ ਨੂੰ ਵੀ ਵੱਲੋਂ ਵੀ ਕਿਹਾ ਗਿਆ ਵੀ ਸਾਡੇ ਕੋਲ ਇਹਦੇ ਬਾਰੇ ਕੋਈ ਵੀ ਆਪਣਾ ਪਰਮਿਸ਼ਨ ਵਗੈਰਾ ਨਹੀਂ ਦਿੱਤੀ ਗਈ ਹੈ, ਇਹ ਬਿਲਕੁਲ ਇਲੀਗਲ ਹੋਇਆ, ਇਹ ਚੋਰੀ ਹੋਈ ਹੈ ਇਹ। ਇਸ ਤੋਂ ਇਲਾਵਾ ਤਾਂ ਮੈਂ ਪ੍ਰਸ਼ਾਸਨ ਨੂੰ ਇਹੀ ਗੱਲ ਕਹੂੰਗਾ, ਐਸਡੀਐਮ ਸਾਹਿਬ ਨੂੰ ਇਹੀ ਇਹੀ ਗੱਲ ਕਹੂੰਗਾ ਵੀ ਇਹ ਜਿਹੜੇ ਵੀ ਇਸ 'ਚ ਦੋਸ਼ੀ ਪਾਏ ਜਾਂਦੇ ਹੈਗੇ ਆ ਉਹਨਾਂ ਦੇ ਖਿਲਾਫ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇ।
ਵੀ ਮੈਂ ਗੁਰਪ੍ਰੀਤ ਸਿੰਘ ਤੁਹਾਨੂੰ ਦੱਸਣਾ ਚਾਹੁੰਦਾ ਵੀ ਦੇਖੋ, kharar ਸ਼ਹਿਰ ਦੇ ਵਿੱਚ ਜੋ ਕਿ ਇੱਕ ਨਿੰਮ ਦਾ ਬਹੁਤ ਵੱਡਾ ਇੱਥੇ ਦਰਖਤ ਲੱਗਿਆ ਹੋਇਆ ਸੀਗਾ। ਜਿਹੜਾ ਨਿੰਮ ਦਾ ਦਰਖਤ ਹੈ ਉਹ ਸਾਡੇ ਸਿਹਤ ਵਾਸਤੇ ਬਹੁਤ ਗੁਣਕਾਰੀ ਹੈ। ਜਿੱਦਾਂ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਦਾਤਣ ਵੀ ਕਰਦੇ ਹਾਂ, ਮੰਨ ਲਓ ਕੋਈ ਹੋਰ ਪ੍ਰੋਬਲਮ ਆ, ਉਹਦੇ ਵਾਸਤੇ ਬਹੁਤ ਗੁਣਕਾਰੀ ਦਰਖਤ ਹੈ। ਔਰ ਇਹ ਦਰਖਤ ਜਿਹੜਾ ਆ ਛੇ ਔਰ ਸੱਤ ਦਸੰਬਰ ਨੂੰ ਸ਼ੁੱਕਰਵਾਰ ਨਾ ਸੌਰੀ, ਸ਼ਨੀਵਾਰ ਔਰ ਐਤਵਾਰ ਇਹਨਾਂ ਨੇ ਰਾਤ ਨੂੰ ਇਹਨੂੰ ਵੱਢ ਦਿੱਤਾ, ਇੱਥੋਂ ਜੜ ਤੋਂ ਹੀ ਖਤਮ ਕਰਤਾ। ਹਾਲਾਂਕਿ ਸਾਡਾ ਮਾਣਯੋਗ ਜਿਹੜੇ ਐਮਸੀ ਸਾਹਿਬ ਨੇ ਉਹ ਵੀ ਇੱਥੇ ਮੌਕੇ ਤੇ ਮੌਜੂਦ ਸੀਗੇ, ਕਿਉਂਕਿ ਆਮ ਪਬਲਿਕ ਹੈ ਜਦੋਂ ਲੰਘਦੀ ਆ, ਕਿੰਨਾ ਆਵਾਜਾਈ ਹੈ ਤੁਹਾਨੂੰ ਪਤਾ ਹੀ ਹੈ, ਸਭ ਨੇ ਦੇਖਿਆ ਵੀ ਇਹ ਇੱਥੇ ਕੋਲ ਖੜ ਕੇ ਵਢਵਾਇਆ ਗਿਆ। ਠੀਕ ਹੈ, ਬਾਕੀ ਜਦੋਂ ਕੋਈ ਇਨਕੁਆਇਰੀ ਚੱਲੂਗੀ ਉਹਦੇ ਲੋਕੇਸ਼ਨ ਉਹਨਾਂ ਦੀ ਇੱਥੇ ਦੀਆਂ ਆਉਣਗੀਆਂ, ਹਨਾ ਜੀ। ਸਭ ਨੂੰ ਪਤਾ ਹੈ ਵੀ ਇੱਥੇ ਕੋਲ ਖੜ ਕੇ ਦਰਖਤ ਵਢਾਇਆ ਗਿਆ, ਇਹ ਗੁਣਕਾਰੀ ਦਰਖਤ ਹੈ। ਔਰ ਮੈਂ ਇਹਦਾ ਜਿਹੜਾ ਜਿ- ਜਿਨ੍ਹਾਂ ਨੇ ਵੀ ਇਹ ਕੀਤਾ ਹੈ, ਕੋਲ ਖੜ ਕੇ ਕਰਵਾਇਆ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਕਿਉਂਕਿ ਅਗਰ ਆਪਾਂ ਸੱਤਾ ਦੇ ਆਪਾਂ ਮੰਨ ਲਓ ਆਪਾਂ ਕੋਈ ਅਹੁਦੇ ਤੇ ਪਹੁੰਚ ਗਏ, ਇਹਦਾ ਮਤਲਬ ਇਹ ਥੋੜੀ ਹੈ ਵੀ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ, ਹਨਾ। ਇਹ ਦਰਖਤ ਜਿਹੜਾ ਆ ਸਭ ਨੂੰ ਪਤਾ ਹੈ ਵੀ ਇਹ ਉਰੇ ਖੜਿਆ ਸੀ, ਹਰਾ ਭਰਾ ਸੀ, ਸਾਡੇ ਕੋਲ ਫੋਟੋਆਂ ਨੇ ਬਕਾਇਦਾ, ਹਨਾ, ਜਦੋਂ ਇਹ ਖੜਾ ਸੀ। ਇਹ ਕਹਿੰਦੇ ਆ ਜੀ ਇਹਨੂੰ ਸਿਉਂਖ ਲੱਗੀ ਹੋਈ ਸੀ, ਕੁਛ ਲੱਗ ਕੁਛ ਨਹੀਂ ਸੀਗਾ, ਇਹ ਬਿਲਕੁਲ ਸਾਫ਼ ਸੁਥਰਾ ਦਰਖਤ ਸੀਗਾ, ਹਰਾ ਭਰਾ ਸੀਗਾ। ਫੋਟੋ ਹੈਗੀਆਂ, ਸੇਮ ਡੇ ਦੀਆਂ ਫੋਟੋਆਂ ਨੇ ਸਾਡੇ ਕੋਲ, ਅਸੀਂ ਸਬੂਤ ਪੇਸ਼ ਕਰਾਂਗੇ ਔਰ ਇਹਨਾਂ ਨੂੰ ਹੋ ਸਕੇ ਤਾਂ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ ਵੀ ਜਿਨ੍ਹਾਂ ਨੇ ਇਹ ਕੀਤਾ ਹੈ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰੀ ਜਾਵੇ। ਤੁਹਾਨੂੰ ਬਾਕੀ ਪਤਾ ਹੀ ਹੈ ਵੀ ਇਹ ਗੁਣਕਾਰੀ ਦਰਖਤ ਹੈ, ਠੀਕ ਹੈ ਨਾ। ਹੁਣ ਸਾਨੂੰ ਫੋਨ ਵੀ ਆਉਂਦੇ ਆ, ਤੁਸੀਂ ਕਿਉਂ ਕਰ ਰਹੇ ਹੋ? ਮੈਂ ਕਿਹਾ ਯਾਰ ਜਿਹੜਾ ਕੰਮ ਤੁਸੀਂ ਕੀਤਾ ਹੈ ਉਹ ਗਲਤ ਕੀਤਾ, ਸਾਨੂੰ ਪਤਾ ਹੈ, ਫੋਨ ਸਾਨੂੰ ਕਈਆਂ ਦੇ ਆਏ ਆ, ਤੁਸੀਂ ਕਿਉਂ ਕਰ ਰਹੇ ਹੋ? ਮੈਂ ਕਿਹਾ ਕਿਉਂ, ਅਸੀਂ ਯਾਰ ਆਪਣੇ ਹੱਕ ਦੀ ਗੱਲ ਕਰ ਰਹੇ ਹਾਂ ਯਾਰ। ਜਿਹੜਾ ਤੁਸੀਂ ਦਰਖਤ ਵੱਢਿਆ ਹੈ, ਉਹ ਸਾਡੇ ਬਜ਼ੁਰਗ ਯੂਜ਼ ਕਰਦੇ ਰਹੇ, ਅਸੀਂ ਵੀ ਯੂਜ਼ ਕਰਦੇ ਰਹੇ, ਹੁਣ ਵੀ ਕਰਦੇ ਰਹੇ ਹਾਂ। ਹੁਣ ਮੇਰਾ ਬੇਟਾ ਬਿਮਾਰ ਸੀਗਾ, ਮੈਂ ਉਹਦੇ ਵਾਸਤੇ ਪੱਟ ਕੇ ਲੈ ਗਿਆ, ਉੱਪਰੋਂ ਛਾਂਗ ਕੇ ਲੈ ਕੇ ਗਿਆ, ਜਿੰਨੀ ਕੁ ਲੋੜ ਹੁੰਦੀ ਹੈ ਬੰਦਾ ਲੈ ਜਾਂਦਾ। ਹੁਣ ਤੁਸੀਂ ਦੇਖੋ, ਗੁਣਕਾਰੀ ਦਰਖਤ ਨੂੰ ਵੱਢਣਾ ਕਿੱਡਾ ਬੜਾ ਪਾਪ ਆ, ਤੁਹਾਨੂੰ ਪਤਾ ਹੈ। ਮੈਂ ਇਹਨਾਂ ਕੇ ਫੋਰੈਸਟ ਦਫ਼ਤਰ ਵੀ ਗਿਆ ਸੀਗਾ, ਉਹ ਕਹਿੰਦੇ ਸਾਡੇ ਅੰਦਰ ਨਹੀਂ ਆਉਂਦਾ, ਅੰਡਰ ਨਹੀਂ ਆਉਂਦਾ ਇਹ, ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਆਉਂਦਾ, ਆਪਣੇ kharar ਦੀ ਕਮੇਟੀ ਦੇ ਅੰਡਰ ਆਉਂਦਾ। ਮੈਂ ਕਿਹਾ ਜੀ kharar ਦੀ ਕਮੇਟੀ ਦੇ ਅੰਡਰ ਕਿੱਦਾਂ ਹੈ? ਕਹਿੰਦੇ ਸਾਡੇ ਕੋਲ ਏਰੀਆ ਨਹੀਂ ਹੈਗਾ ਇਹ, ਅਗਰ ਇਹ ਹੁੰਦਾ ਤਾਂ ਮੈਂ ਉਸ ਟਾਈਮ ਇਮੀਡੀਏਟ ਕਾਰਵਾਈ ਕਰਦਾ, ਕਿਉਂਕਿ ਇਹ ਐਮਸੀ ਦੇ ਅੰਡਰ ਆਉਂਦਾ। ਐਮਸੀ ਇਹਦਾ ਨੰਬਰ ਵੀ ਲੱਗਿਆ ਹੋਇਆ ਸੀ ਬਕਾਇਦਾ। ਜਦੋਂ ਨੰਬਰ ਲੱਗਿਆ ਹੋਇਆ ਸੀਗਾ ਤਾਂ ਮਤਲਬ ਇਹ ਹੈ ਵੀ ਇਹ ਜਿਹੜਾ ਦਰਖਤ ਆ ਇਹ ਸਰਕਾਰ ਦਾ ਸੀਗਾ, ਇਹਨਾਂ ਨੇ ਸਰਕਾਰ ਦਰਖਤ ਦੀ ਦਰਖਤ ਨੂੰ ਵੱਢਿਆ, ਉਹਦੀ ਉਲੰਘਣਾ ਕੀਤੀ ਹੈ ਕਾਨੂੰਨ ਦੀ।
ਅੱਛਾ, ਤੁਸੀਂ ਕਿਸੇ ਕੋਲ ਕੰਪਲੇਂਟ ਕੀਤੀ?
ਨਹੀਂ, ਮੈਂ ਪਹਿਲਾਂ ਫੋਰੈਸਟ ਦਫ਼ਤਰ ਗਿਆ ਸੀਗਾ, ਉਹ ਕਹਿੰਦੇ ਵੀ ਸਾਡੇ ਅੰਡਰ ਨਹੀਂ ਆਉਂਦਾ, ਵੀ ਕਮੇਟੀ ਦੇ ਅੰਡਰ ਆ। ਮੈਂ ਉਸੇ ਟਾਈਮ ਡੀਸੀ ਸਾਹਿਬ ਨੂੰ ਫੋਨ ਵੀ ਕੀਤਾ, ਮੇਰੀ ਗੱਲ ਵੀ ਹੋਈ ਮੈਡਮ ਨਾਲ, ਔਰ ਉਹਨਾਂ ਨੇ ਕਿਹਾ ਮੈਨੂੰ WhatsApp ਤੇ ਤੁਸੀਂ ਪਿਕ ਵਗੈਰਾ ਪਾ ਦਿਓ ਜਦੋਂ ਜਦੋਂ ਵੱਢਿਆ। ਮੇਰੀ ਗੱਲ ਹੋਈ ਸੀ ਉਹਨਾਂ ਨਾਲ, ਇੱਕ ਮਿੰਟ ਅਠਾਈ ਸੈਕਿੰਡ ਗੱਲ ਚੱਲੀ ਮੇਰੇ ਨਾਲ। ਉਹ ਕਹਿੰਦੇ ਵੀ ਤੁਸੀਂ ਮੈਨੂੰ WhatsApp ਤੇ ਜੋ ਵੀ ਹੈਗਾ ਆਪਣਾ ਲਿਖ ਕੇ ਭੇਜ ਦਿਓ, ਵੀ ਮੈਂ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੀ। ਮੈਂ ਕਿਹਾ ਚਲੋ ਠੀਕ ਹੈ ਮੈਡਮ, ਮੈਂ ਉਹਨਾਂ ਨੂੰ ਭੇਜਤਾ ਸੀਗਾ। ਫਿਲਹਾਲ ਹੋ ਗਿਆ ਮੇਰੇ ਕੋਲ ਹਫ਼ਤਾ ਕੀ ਹੋ ਗਿਆ ਉਹਨਾਂ ਨੂੰ ਭੇਜੇ ਨੂੰ, ਕੋਈ ਕਾਰਵਾਈ ਹਾਲੇ ਤੱਕ ਤਾਂ ਹੋਈ ਨਹੀਂ, ਕਿਉਂਕਿ ਮੈਨੂੰ ਅਪਰੋਚ ਕਰ ਰਹੇ ਹੋ ਵੀ ਤੁਸੀਂ ਕਿਉਂ ਕਰ ਰਹੇ ਹੋ। ਮੈਂ ਕਿਹਾ ਯਾਰ ਅਸੀਂ ਕਿਹੜੇ ਗਲਤ ਕੰਮ, ਜਿਹਨੇ ਗਲਤ ਕੀਤਾ ਹੈ ਉਹਦੇ ਖਿਲਾਫ ਚੱਲੋ, ਠੀਕ ਹੈ ਨਾ। ਇਹ ਗੁਣਕਾਰੀ ਦਰਖਤ ਸੀਗਾ, ਸਭ ਨੂੰ ਪਤਾ ਹੈ, ਸਾਰੇ ਸ਼ਹਿਰ ਨੂੰ ਪਤਾ ਹੈ, ਸਾਰੇ ਪੂਰੇ ਇੰਡੀਆ ਨੂੰ ਪਤਾ ਵੀ ਜਿਹੜਾ ਇਹਨੂੰ ਦਰਖਤ ਨੂੰ ਵੱਢੂਗਾ ਉਹਦੇ ਕਾਨੂੰਨੀ ਕਾਰਵਾਈ ਬਣਦੀ ਹੈ।
ਜੀ।
ਇਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ।
ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਬਾਈ ਜੀ ਆਪਾਂ kharar 'ਚ ਖੜੇ ਆ। ਦੇਖੋ, ਇੱਥੇ ਬੜੀ ਮੰਦਭਾਗੀ ਘਟਨਾ ਹੋਈ ਆ ਬਈ ਇੱਥੇ ਇੱਕ ਹਰਿਆ ਭਰਿਆ ਜਿਹੜਾ ਦਰਖਤ ਆ, ਕਹਿੰਦੇ ਉਹ ਵੀ ਮੌਜੂਦਾ ਐਮਸੀ ਨੇ ਵਢਵਾ ਤਿਆ, ਵੀ ਬੜੇ ਪੁਰਾਣੇ ਸਮੇਂ ਤੇ ਖੜਿਆ ਤਾ। ਤੇ ਸਭ ਤੋਂ ਬੜੀ ਦੁੱਖ ਵਾਲੀ ਗੱਲ ਇਹ ਆ ਵੀ ਇਹ CIA staff Kharar ਥਾਣੇ ਦੇ ਬਿਲਕੁਲ ਮੂਹਰੇ ਘਟਨਾ ਹੋਈ ਆ। ਦੇਖੋ, ਜੇ ਕਿਤੇ ਵੀ ਕੋਈ ਦਰਖਤ ਵੱਢਿਆ ਜਾਂਦਾ ਏ ਤਾਂ ਅਸੀਂ ਇਹ ਗਿਣਦੇ ਆ ਵੀ ਇਹ ਬਹੁਤ ਮਾੜੀ ਗੱਲ ਆ। ਕਿਉਂ ਗੱਲ ਆ? ਕਿਉਂਕਿ ਮੌਜੂਦਾ ਜਿਹੜਾ ਵਾਤਾਵਰਨ ਦੀ ਸਥਿਤੀ ਆ ਵੀ ਗਰਮੀ ਹੱਦ ਤੇ ਜ਼ਿਆਦਾ ਵੱਧ ਰਹੀ ਆ, ਇੰਨੀ ਕੁ ਵੱਧ ਰਹੀ ਹੈ ਵੀ ਅਸੀਂ ਦਰਖਤ ਲਾਉਣੇ ਦਾ ਕਿਆ ਏ। ਇੱਕ ਇਲਾਕੇ ਦਾ ਮੋਹਤਬਰ ਬੰਦਾ ਜਿਹੜਾ ਪੁਰਾਣਾ ਦਰਖਤ ਲੱਗਿਆ ਹੋਇਆ, ਗੁਣਕਾਰੀ ਦਰਖਤ ਲੱਗਿਆ ਹੋਇਆ ਤੇ ਨਿੰਮ ਦਾ, ਉਹਨੇ ਉਹ ਵੀ ਵਢਵਾ ਤਿਆ। ਦੇਖੋ, ਇਹਦੇ ਖਿਲਾਫ ਉਹ ਦੇਖੋ ਟਾਈਲਾਂ ਦੇਖੋ ਤੁਸੀਂ। ਤੇ ਮੌਜੂਦਾ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹਨੇ ਵੀ ਇਹ ਕਾਰਵਾਈ ਕਰੀ ਹੈ, ਗਲਤ ਕਰੀ ਹੈ, ਜਿਹੜੇ ਵੀ ਅਨਸਰ ਉਹਦੇ ਨਾਲ ਤੇ ਇਹਦੀ ਵਣ ਵਿਭਾਗ ਪੂਰੀ ਜਾਂਚ ਕਰੇ ਤੇ ਜੋ ਵੀ ਬੰਦਾ ਦੋਸ਼ੀ ਪਾਇਆ ਜਾਂਦਾ ਉਹਦੇ ਖਿਲਾਫ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਦੱਸ ਦਈਏ ਕਿ ਕੂੜੇ ਦੇ ਡੰਪ ਅਤੇ ਇਸ ਪੇੜ ਨੂੰ ਲੈ ਕੇ ਜਿਹੜਾ ਕੱਟਿਆ ਗਿਆ ਹੈ, ਉਸ ਬਾਰੇ ਅਸੀਂ ਐਮਸੀ ਸਾਹਿਬਾਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਸਾਡੀ ਉਹਨਾਂ ਦੇ ਨਾਲ ਗੱਲਬਾਤ ਨਹੀਂ ਹੋ ਪਾਈ। ਲੇਕਿਨ ਅੱਗੇ ਦੀ ਜੋ ਵੀ ਜਾਣਕਾਰੀ ਹੋਏਗੀ ਜਲਦ ਹੀ ਤੁਹਾਡੇ ਤੱਕ ਲੈ ਕੇ ਆਵਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦੀ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ Dariya News.